ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮਜੀਠੀਆ ਜੀ ਆ ਉਹ ਮੇਰੇ ਡੈਡੀ ਨੂੰ ਪ੍ਰਧਾਨ ਮੰਤਰੀ ਬਾਜੇ ਕੇ ਨੂੰ ਬਰਦਨਾਮ ਕਰਦੇ ਆ ਤੇ ਇਹੀ ਅਮਰਤਪਾਲ ਲਾਲ ਨਹੀਂ ਟੁੱਟਣਾ ਹੈ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਸਾਨੂੰ ਜਿੰਨਾ ਮਰਜ਼ੀ ਤੋੜਨ ਦੀ ਆ ਪਟਕਾਉਣ ਦੀ ਕੋਸ਼ਿਸ਼ ਕਰ ਲੋ ਅਸੀਂ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਹੈ ਇਹ ਜਿਹੜੇ ਮਜੀਠੀਆ ਰੀ ਨੇ ਆ ਚੰਗੇ ਕੰਮ ਥੋੜੇ ਕਰਦੇ ਨੇ ਇਹ ਬਰਨਾਮ ਕਰਦੇ ਜਿੰਨਾ ਬਦਨਾਮ ਕਰੇ ਕਦੀ ਕਲਸੀ ਆਂਦੇ ਨੇ ਆਖਦੇ ਨੇ ਕਦੀ ਕਿਹਨੂੰ ਇੱਕ ਕੋਲ ਨਾ ਬੰਦਾ ਲੈ ਉਹਨਾਂ ਮੂੰਹ ਤੇ ਜਿਹੜਾ ਕੋਲ ਗਿਆ ਹੈ ਜਿੰਨੇ ਕੋਲ ਆਖਿਆ ਹੈ ਉਹ ਬੰਦਾ ਲੈਉਣ ਤੇ ਹੀ ਮੰਨ ਜਾਗੇ ਇਹਨਾਂ ਇਹਨਾਂ ਕਿਹੜਾ ਉੱਤੋਂ ਰੱਬ ਦੱਸ ਜਾਂਦਾ ਆਣ ਕੇ ਉੱਥੇ ਤਾਂ ਚਿੜੀ ਨਹੀਂ ਕਿਹਨੂੰ ਜਾਣਦੇ ਸਾਡੇ ਤਾਂ ਪਾਣੀ ਨਹੀਂ ਗੱਲ ਲੰਘਣ ਦੇਦੇ ਤੇ ਕਿਸੇ ਨੂੰ ਇਹ ਨਾ ਕਿੰਦੇ ਨਾ ਮਿਲਿਆ ਇਹ ਬਦਨਾਮ ਕਰਦੇ ਹੀ ਨਹੀਂ ਬੂੰਦੇ ਨਾ ਟੁੱਟਾ ਕਿੰਨਾ ਮੱਝਿਆ ਦਾ ਜੋਰ ਲਾ ਲਏ ਅਸੀਂ ਅਮਰਤ ਪਾਲਦੇ ਨਾ ਲੈਣਾਂ ਅਸੀਂ ਤੇ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਹੈ ਅਸੀਂ ਉਹਨਾਂ ਦੇ ਸਮਰਥਕ ਆ ਤੇ ਅਸੀਂ ਉਹਨਾਂ ਦੇ ਨਾਲ ਹੀ ਰਵਾਂਗੇ ਬਸ ਸਾਡੀ ਤੇ ਇੰਨੀ ਕੁ ਬੇਨਤੀ ਹੈ ਕਿ ਹਮਜੀਠਿਆ ਸਾਹਿਬ ਤਿੱਕਰ ਵੀਡੀਓ ਪੰਚਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮਜੀਠੀਆ ਜੀ ਆ ਉਹ ਮੇਰੇ ਡੈਡੀ ਨੂੰ ਪ੍ਰਧਾਨ ਮੰਤਰੀ ਬਾਜੇ ਕਿ ਨੂੰ ਬਰਦਨਾਮ ਕਰਦੇ ਆ ਤੇ ਇਹੀ ਅਮਰਤਪਾਲ ਲਾਲ ਨਹੀਂ ਟੁੱਟਣਾ ਹੈ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਸਾਨੂੰ ਜਿੰਨਾ ਮਰਜੀ ਟੋੜਨ ਦੀ ਆ ਪਟਕਾਉਣ ਦੀ ਕੋਸ਼ਿਸ਼ ਕਰ ਲੋ ਅਸੀਂ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਇਹ ਜਿਹੜੇ ਮਜੀਠੀਆ ਹੀ ਨੇ ਆ ਚੰਗੇ ਕੰਮ ਥੋੜੇ ਕਰਦੇ ਨੇ ਇਹ ਬਰਦਨਾਮ ਕਰਦੇ ਜਿੰਨਾ ਬਰਦਨਾਮ ਕਰ ਕਦੀ ਕਲਸੀ ਆਂਦੇ ਨੇ ਆਖਦੇ ਨੇ ਕਦੀ ਕਿਹਨੂੰ ਇਹ ਕੋਲ ਨਾ ਬੰਦਾ ਲੈ ਉਹਨਾਂ ਮੂੰਹ ਤੇ ਜਿਹੜਾ ਕੋਲ ਗਿਆ ਏ ਜਿੰਦੇ ਕੋਲ ਆਖਿਆ ਏ ਉਹ ਬੰਦਾ ਲੈਉਣ ਤੇ ਹੀ ਮੰਨ ਜਾਗੇ ਇਹਨਾਂ ਇਹਨਾਂ ਕਿਹੜਾ ਉੱਤੋਂ ਰੱਬ ਦੱਸ ਜਾਂਦਾ ਆਣ ਕੇ ਉੱਥੇ ਤਾਂ ਚਿੜੀ ਨਹੀਂ ਕਿਸੇ ਨੂੰ ਜਾਣ ਦੇਂਦੇ ਸਾਡੇ ਤਾਂ ਪਾਣੀ ਨਹੀਂ ਗਾਲ ਲੰਘਣ ਦੇਂਦੇ ਤੇ ਕਿਸੇ ਨੂੰ ਇਹ ਨਾ ਕਿੰਦੇ ਨਾ ਮਿਲਿਆ ਹੈ ਇਹ ਬਦਨਾਮ ਕਰਦੇ ਹੀ ਨਹੀਂ ਬੋਲਦੇ ਨਾ ਟੁੱਟਾ ਕਿੰਨਾ ਮੱਦੀਆ ਦਾ ਜ਼ੋਰ ਲਾ ਲਏ ਅਸੀਂ ਅੰਮ੍ਰਿਤਪਾਲ ਦੇ ਨਾਲ ਰਹਿਣਾ ਹੈ ਅਸੀਂ ਉਹਨਾਂ ਦੇ ਸਮਰਥਕ ਆ ਤੇ ਅਸੀਂ ਉਹਨਾਂ ਦੇ ਨਾਲ ਹੀ ਰਵਾਂਗੇ ਬਸ ਸਾਡੀ ਤੇ ਇੰਨੀ ਕੁ ਬੇਨਤੀ ਹੈ ਕਿ ਅਮਜੀਤਿਆ ਸਾਹਿਬ ਤਿੱਕਰ ਵੀਡੀਓ ਪੰਚਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮਜੀਠੀਆ ਜੀ ਆ ਉਹ ਮੇਰੇ ਡੈਡੀ ਨੂੰ ਪ੍ਰਧਾਨ ਮੰਤਰੀ ਬਾਜੇ ਕਿ ਨੂੰ ਬਰਦਨਾਮ ਕਰਦੇ ਆ ਤੇ ਇਹੀ ਅਮਰਤਪਾਲ ਨਾਲ ਨਹੀਂ ਟੁੱਟਣਾ ਹੀ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਸਾਨੂੰ ਜਿੰਨਾ ਮਰਜ਼ੀ ਤੋੜਨ ਦੀ ਆ ਪਟਕਾਉਣ ਦੀ ਕੋਸ਼ਿਸ਼ ਕਰ ਲੋ ਅਸੀਂ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਇਹ ਜਿਹੜੇ ਮਜੀਠੀਆ ਜੀ ਨੇ ਆਪ ਚੰਗੇ ਕੰਮ ਥੋੜੇ ਕਰਦੇ ਨੇ ਇਹ ਬਦਨਾਮ ਕਰਦੇ ਜਿੰਨਾ ਬਦਨਾਮ ਕਰ ਕਦੀ ਕਲਸੀ ਆਉਂਦੇ ਨੇ ਆਖਦੇ ਨੇ ਕਦੀ ਕਿ ਇਹ ਕੋਲ ਨਾ ਬੰਦਾ ਲੈ ਉਹਨਾਂ ਮੂੰਹ ਤੇ ਜਿਹੜਾ ਕੋਲ ਗਿਆ ਏ ਜਿੰਦੇ ਕੋਲ ਆਖਿਆ ਹੈ ਉਹ ਬੰਦਾ ਲੈਉਣ ਤੇ ਹੀ ਮੰਨ ਜਾਗੇ ਇਹਨਾਂ ਇਹਨਾਂ ਕਿਹੜਾ ਉੱਤੋਂ ਰੱਬ ਦੱਸ ਜਾਂਦਾ ਆਣ ਕੇ ਉੱਥੇ ਤਾਂ ਚਿੜੀ ਨਹੀਂ ਕਿਸੇ ਨੂੰ ਜਾਣਦੇ ਸਾਡੇ ਤਾਂ ਪਾਣੀ ਨਹੀਂ ਗਾਲ ਲੰਘਣ ਦਿੰਦੇ ਤੇ ਕਿਸੇ ਨੂੰ ਇਹ ਨਾ ਕਿੰਦੇ ਨਾ ਮਿਲਿਆ ਹੈ ਇਹ ਬਦਨਾਮ ਕਰਦੇ ਹੀ ਨਹੀਂ ਬੂੰਦੇ ਨਾ ਟੁੱਟਾ ਕਿੰਨਾ ਮੱਦੀਆ ਦਾ ਜੋਰ ਲਾ ਲਏ ਹੈ ਅਮਰਤ ਪਾਲਦੇ ਨਾ ਲੈਣਾਂ ਅਸੀਂ ਤੇ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਹੈ ਅਸੀਂ ਉਹਨਾਂ ਦੇ ਸਮਰਥਕ ਆ ਤੇ ਅਸੀਂ ਉਹਨਾਂ ਦੇ ਨਾਲ ਹੀ ਰਵਾਂਗੇ ਬਸ ਸਾਡੀ ਤੇ ਇੰਨੀ ਕੁ ਬੇਨਤੀ ਹੈ ਕਿ ਅਮਜੀਠਿਆ ਸਾਹਿਬ ਤਿੱਕਰ ਵੀਡੀਓ ਪੰਚਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ